ਤੇ ਲਓ ਜੀ ਲਓ ਜੀ ਆਪਾਂ ਬਲੌਗ ਦੀ ਸ਼ੁਰੂਆਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ mundi family Vlogs ਤੇ। ਤੇ ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਇਸੇ ਉਮੀਦ ਦੇ ਨਾਲ ਆਪਾਂ ਬਲੌਗ ਦੀ ਸ਼ੁਰੂਆਤ ਕਰਦੇ ਹਾਂ। ਸੰਡੇ ਦਾ ਹੀ ਦਿਨ ਆ ਤੇ ਆਪਾਂ ਨੇ ਵੀਡੀਓ ਸ਼ੁਰੂ ਕਰ ਲਈ। ਹਾਏ ਹਾਏ, ਦਿਨ ਛਿਪ ਗਿਆ। ਕਿੰਨਾ ਟਾਈਮ ਹੋਇਆ? ਲੈ ਮੈਨੂੰ ਟਾਈਮ ਪਤਾ ਹੀ ਨਹੀਂ, ਪਤਾ ਨਹੀਂ ਸਾਢੇ ਪੰਜ ਹੋ ਗਏ, ਪਤਾ ਨਹੀਂ ਪੰਜ ਵੱਜ ਗਏ। ਤੇ ਕਣਕ ਚੱਕਣੀ ਆਪਾਂ ਨੇ। ਕੱਪੜੇ ਕੁੱਪੜੇ ਮੈਂ ਚੱਕ ਕੇ ਅੰਦਰ ਰੱਖਿਆ ਹੀ, ਕੱਪੜੇ ਖਾਸੇ ਹੋ ਗਏ, ਬੈੱਡ ਭਰ ਗਿਆ, ਉਹਨਾਂ ਦੀਆਂ ਤਹਿਾਂ ਜਿਹੀਆਂ ਲਾਉਣੀਆਂ ਨੇ। ਤੇ ਗਜਰੇਲਾ ਬਣਾ ਲਿਆ ਤੇ ਕਹਾ ਕੱਲ ਨਾ ਰਿਓ ਪਾ ਲਿਆ, ਸਾਰਾ ਕੁਝ ਕਰ ਲਿਆ, ਥੈਲੇ ਇੱਥੇ ਸਿੱਟ ਤੇ ਕੱਲ ਨੂੰ ਆਪਦਾ ਚੱਕ ਕੇ ਧੋਇਓ ਇਹਨਾਂ ਨੂੰ। ਤੁਹਾਨੂੰ ਕਿਹਾ, ਤੁਹਾਨੂੰ ਇਹ ਕਿਹਾ, ਤੁਹਾਨੂੰ ਇਹ ਕਿਹਾ, ਤੁਹਾਨੂੰ ਇਹ ਕਿਹਾ ਵੀ ਤਾਂ ਵੀ ਰਿਓ ਪਾਤਾ, ਦੇਖ ਲਓ ਥੈਲੇ ਇੱਥੇ ਜਨਰੇਟਰ ਤੇ ਸਿੱਟ ਦਿੰਦੇ ਨੇ।
ਮੈਨੂੰ ਕਿਹਾ ਮੈਂ।
ਕੱਲ ਨੂੰ ਮੈਂ ਚੱਕੂ ਇਹਨਾਂ ਨੂੰ, ਚੱਕ ਕੇ ਇੱਧਰ ਸਿੱਟੂ।
ਕੋਈ ਨਹੀਂ, ਕਮੈਂਟ ਕਰਕੇ ਦੱਸੇ ਵੀ ਸਾਰੇ ਰੋਹ ਵੇਖਣ ਮਾਰਦੇ ਨੇ।
ਇੱਕ ਨੇ ਮਾਰਦੇ ਆ ਤੇ ਰੋਹ ਮਾਰਨ ਖਾਤਰੇ ਰੱਬ ਨੇ ਘਰ ਵਾਲੀ ਬਣਾਈ ਆ।
ਹਾਂ, ਸਤਿ ਸ੍ਰੀ ਅਕਾਲ ਪਿਆਰ ਭਰੀ।
ਸਤਿ ਸ੍ਰੀ ਸਤਿ ਸ਼੍ਰੀ ਅਕਾਲ ਕੌਣ ਕਰੂ? ਇਹ ਪਿਆਰ ਬਾਅਦ ਚ ਨਹੀਂ ਭਰੀਦਾ ਹੁੰਦਾ, ਪਿਆਰ ਪਹਿਲਾਂ ਭਰੀਦਾ।
ਚੱਲੇ ਮੈਂ ਤਾਂ ਹੱਥ ਮੂੰਹ ਧੋਵਾਂ।
ਕਿਉਂ ਹੱਥ ਮੂੰਹ ਇੰਨਾ ਸੋਹਣਾ ਗੋਰਾ ਚਿੱਟਾ, ਇਹਨੂੰ ਕੀ ਲੱਗਿਆ ਧੋਣ ਨੂੰ?
ਤੂੜੀ ਤੱਪਾ
ਧਾਰ ਚੋਈ ਨਹੀਂ ਅੱਜ।
ਚੰਗਾ।
ਅਸੀਂ ਦੇਖ ਲਓ ਸਾਡੀ ਮੱਝ ਆਟੋਮੈਟਿਕ ਆ, ਅਸੀਂ ਜਦ ਜੀ ਕਰਦਾ ਧਾਰ ਚੋਂਦੇ ਹਾਂ, ਜਦ ਨਹੀਂ ਜੀ ਕਰਦਾ ਅਸੀਂ ਨਹੀਂ ਚੋਂਦੇ। ਅੱਜ ਸਾਰਾ ਦੁੱਧ ਸਵੇਰੇ ਘਰੇ ਰੱਖ ਲਿਆ ਸੀਗਾ ਜਿੰਨਾ ਵੀ ਚੋਇਆ, ਫਿਰ ਹੁਣ ਦੁੱਧ ਹੈਗਾ ਕੀ ਕਰਨਾ। ਤੇ ਹੁਣ ਆਟਾ ਵੀ ਹੈ ਨਹੀਂ, ਚੌਲ ਬਣਾਵਾਂਗੇ, ਫਿਰ ਜਿਹੜਾ ਹੈਗਾ ਗੁੰਨਿਆ ਹੋਇਆ ਉਹ ਸਵੇਰੇ ਰੋਟੀ ਬਣਾ ਕੇ ਖਾਵਾਂਗੇ। ਸੂਰਜ ਡਿੱਗਣ ਵਾਲਾ ਹੀ ਆ, ਥੱਲੇ ਡਿੱਗੇ ਗਿਆ, ਬਸ ਥੋੜਾ ਜਿਹਾ ਹੀ ਰਹਿੰਦਾ। ਬਸ ਇੱਥੋਂ ਹੀ ਖੇਤ ਦੇਖ ਲਓ ਤੁਸੀਂ, ਮੈਂ ਜ਼ਿਆਦਾ ਨਹੀਂ ਬਾਹਰ ਜਾਊਂਗੀ। ਤੇ ਮੈਂ ਪਾਉਣੀ ਆ ਕਣਕ ਥੈਲੇ ਵਿੱਚ, ਪੱਲੜੇ ਪੁੱਲੜੇ ਲਾ ਕੇ ਵਿਹਲੇ ਵੀ ਹੋ ਗਏ। ਨਾ ਹੁਣ ਤੋਂ ਵਿਹਲੇ ਹੋ ਕੇ ਕੀ ਕਰਨਾ, ਮੇਰਾ ਹੀ ਸਿਰ ਖਾਣਾ, ਫੇਰ ਕਹਿੰਦੇ ਨੇ ਘੂਰਦੀ ਆ, ਰੋਹ ਮਾਰਦੀ ਆ। ਜੇ ਬੰਦਾ ਵਿਹਲਾ ਬੈਠਾ ਹੋਊਗਾ ਰੋਬ ਤਾਂ ਮਾਰ ਜਾਊ। ਕਣਕ ਮੈਂ ਪਾਵਾਂ, ਤੁਸੀਂ ਪਾਉਂਗੇ? ਮੇਰੇ ਹਾਲੇ ਪੌਣੇ ਧੋਣ ਵਾਲੇ ਪਏ ਨੇ, ਕਹਿੰਦੇ ਤੁਸੀਂ ਉਹ ਪਾ ਦਿਓ।
ਤੂੰ ਪਾ ਦੇ ਫਿਰ ਮੈਂ ਵਿਹਲਾ ਹੋ ਗਿਆ।
ਹੁਣ ਤਾਂ ਕੱਲ੍ਹ ਨੂੰ ਜਾਊ ਇਹ ਚੱਕੀ ਤੇ, ਕੱਲ੍ਹ ਨੂੰ ਇਹ ਧੁੱਪ ਲਵਾ ਕੇ ਫੇਰ ਹੀ ਜਾਣਾ। ਸੁੱਟ ਕੇ ਆਇਓ, ਸੁੱਕਣਾ ਸੁੱਟ ਕੇ ਆਇਓ। ਇੱਕ ਨੇ ਇਕੱਠੀ ਕਰਾਂਗੇ, ਥੈਲੇ 'ਚ ਪਾਵਾਂ। ਹੋਊਗੀ ਥੋੜੀ ਜਿਹੀ ਤਾਂ, ਹੁਣ ਤਾਂ ਕੜਕ ਕਰਦੀ ਆ।
ਕੱਲ ਨੂੰ ਰੱਖਣ ਸਿੱਟੇ ਆਵਾਂਗੇ।
ਥੈਲੇ 'ਚ ਪਾ ਦਾਂ ਥੋੜੀ ਦੇਰ ਤੇ ਕੱਲ ਥੈਲਾ ਧੁੱਪੇ ਰੱਖ ਦਾਂਗੇ, ਫੇਰ ਸਿੱਟੇ ਆਇਓ, ਸਿੱਟੇ ਆਇਓ।
ਪਾ ਦੇ ਪਾ ਦੇ ਚੱਲ।
ਆਟਾ ਚੱਕੀ ਤੇ ਰੱਖਿਆ, ਕਣਕ ਚੱਕੀ ਤੇ ਰੱਖਿਆ ਆਇਓ, ਆਟਾ ਚੱਕ ਲਿਆਇਓ, ਰੱਖਿਆ ਆਇਓ। ਜਾਣੀ ਕਿ ਮੈਂ ਥੈਲੇ ਦੇ ਵਿੱਚ ਹੀ ਪਾ ਦਾਂ।
ਸਾਡੇ ਕੀ ਕੀ ਬੋਲਦੇ ਨੇ ਕਿ ਮੈਂ
ਆਏ ਹਾਏ, ਦਿਨ ਚੜ ਜਾਂਦਾ ਛਿਪ ਜਾਂਦਾ, ਚੜ ਜਾਂਦਾ ਛਿਪ ਜਾਂਦਾ, ਬੰਦਾ ਕੰਮ ਕਰੀ ਜਾਓ ਕੰਮ ਕਰੀ ਜਾਓ।
ਕਬੂਤਰ ਵਧੀਆ ਨੇ ਕਦੇ ਉਹ।
ਕਬੂਤਰ ਅਗਲੇ ਜਨਮ ਚ ਤਾਂ ਰੱਬਾ ਮੈਨੂੰ ਕਬੂਤਰ ਕਬਾਤਰੇ ਬਣਾ ਦੀ, ਕਬੂਤਰ ਬਣਾ ਦੀ, ਕਬੂਤਰਾਂ ਦਾ ਉੱਥੇ ਜਨਮ ਦੇਈ ਕਬੂਤਰਾਂ ਦਾ, ਜਿੱਥੇ ਇਹੋ ਜਿਹੇ ਜੱਟ ਦਾ ਘਰ ਹੋਵੇ। ਪਰ ਇਹੋ ਜਿਹਾ ਜੱਟ ਜਦੋਂ ਕਬੂਤਰ ਤੇ ਮਾਰਦਾ ਧੌਣ ਚ ਡੰਡਾ, ਕਈ ਵਾਰੀ ਕਬੂਤਰ ਤੇ ਡੰਡਾ ਲੱਗਿਆ। ਇਹ ਕਬੂਤਰ ਸੱਚੀ ਗੱਲ ਆ, ਤੁਸੀਂ ਆਹ ਮਾੜਾ ਜਿਹਾ ਉਰੇ ਨੂੰ ਕਰਿਆ, ਵਿੰਗਾ ਟੇਢਾ ਜਗ੍ਹਾ ਤੇ ਲੱਗਦਾ।
ਉਹ ਉਹ ਕਹਿੰਦੇ ਇੱਕ ਜਨਮ ਬਿਸਰੇ ਤੇ ਮਾਧੋ, ਇਹ ਜਨਮ ਤੁਮਾਰੇ ਲੇਖੇ, ਕਹੈ ਰਵਿਦਾਸ ਭਗਤ ਮੈਂ ਵੇਖੇ।
ਹਾਂ ਲੇਖੇ। ਹਾਂ ਤੁਹਾਡੀ ਆਵਾਜ਼ ਆਈ ਹੈ ਵਿੱਚ? ਮੂੰਹ ਤਾਂ ਤੁਹਾਡਾ ਅੱਧਾ ਦੀਂਦਾ, ਲੋਟ ਹੋ ਕੇ ਬਹਿ ਜਾਓ। ਹੁਣ ਮੈਨੂੰ ਤਾਂ ਆਪ ਨਹੀਂ ਸਮਝ, ਜਾਣੀ ਕਿ ਇਹਨਾਂ ਨੇ ਉਹ ਕੋਈ ਤੁਕ ਸੁਣਾਈ ਆ ਰਵਿਦਾਸ ਦੀ, ਗੁਰੂ ਰਵਿਦਾਸ ਦੀ।
ਕਹਿੰਦੇ ਵੀ ਇੱਕ ਜਨਮ ਵਿਸਰ ਗਿਆ ਸੀ ਮਨੁੱਖ ਦਾ।
ਉੱਚੀ ਬੋਲ, ਇਹਨਾਂ ਨੂੰ ਮੈਕ ਲੈ ਕੇ ਦੇਣਾ ਆਪਾਂ।
ਹੈਂ, ਵੀ ਉਹ ਕਹਿੰਦਾ ਵੀ ਆਹ ਜਨਮ ਤੁਮਾਰੇ ਲੇਖੇ,
ਹੂੰ
ਕਹੈ ਰਵਿਦਾਸ ਦਰਸ਼ਨ ਤੁਮਰੇ ਦੇਖੇ।
ਹੁਣ ਤਾਂ ਖਾਸਾ ਕੁਛ ਆਉਂਦਾ ਓਏ, ਮੈਨੂੰ ਤਾਂ ਨਹੀਂ ਪਤਾ।
ਹਾਂ, ਵੀ ਇਹ ਬੰਦੇ ਦੀ ਜੂਨ ਬਹੁਤ ਔਖੀ ਮਿਲੀ ਆ, ਜਿੰਨੀ ਜੂਨ ਪਈ ਭੋਗਣੀ ਆ ਉਹ ਵੀ ਔਖੀ ਆ।
ਨਾ ਭਾਈ ਸੱਚੀ ਉਹ ਬੰਦੇ ਦੀ ਜੂਨ ਤਾਂ ਬਾਹਲੀ ਔਖੀ।
ਵਿਆਹ ਹੋ ਗਿਆ, ਬੱਚੇ ਪਾਲ ਲਓ, ਬੱਚੇ ਪਾਲ ਲਏ, ਵਿਆਹੁਣ ਦੀ ਚਿੰਤਾ, ਇਹਨਾਂ ਨੂੰ ਕਿਸੇ ਆਪਣੇ ਕੰਮ ਧੰਦੇ ਤੇ ਲਾਉਣਾ, ਕੰਮ ਧੰਦੇ ਤੇ ਲੱਗ ਗਏ, ਫਿਰ ਇਹਨਾਂ ਦਾ ਦੇਖਣਾ ਵੀ ਹੋਰ ਵਧੀਆ ਘਰ ਬਣਾਉਣਾ।
ਮੈਂ ਕਹਿੰਦੀ ਚਿੰਤਾ ਕਰਨ ਨਾਲੋਂ ਬਾਹਲੀ ਵਧੀਆ ਗੱਲ ਹੁੰਦੀ ਹੈ ਵੀ ਝੋਲਾ ਚੱਕ ਉੱਥੇ, ਝੋਲਾ ਚੱਕ ਉੱਥੇ, ਝੋਲਾ ਚੱਕ ਉੱਥੇ।
ਹੈਂ, ਕਿਹੜਾ ਰੱਖਦਾ ਅੱਜ ਕੱਲ੍ਹ ਮਹਿੰਗਾਈ ਦਾ ਜ਼ਮਾਨਾ, ਅਗਲਾ ਕਹਿੰਦਾ ਇੱਕ ਦਿਨ ਪਰਾਹੁਣਾ ਦੂਜੇ ਦਿਨ ਦਾਦੇ ਨੂੰ ਮੰਗਾਉਣਾ।
ਮੱਛਰ ਹੋ ਵੀ ਗਿਆ, ਨਾਲੇ ਕਿੰਨੀ ਕੁ ਧੁੱਪ ਹੋਈ ਹੈ।
ਮੱਛਰ ਰਾਜ ਆ, ਮੱਛਰ ਤਾਂ ਬਹੁਤਾ ਬੁਰਾ।
ਮੱਛਰ ਮੱਛਰ ਰਾਜ ਚੱਲੇ ਦੇ ਲ ਤੋਤੇ ਵੀ, ਇਹਨਾਂ ਨੂੰ ਵੀ ਪਤਾ ਵੀ ਸ਼ਾਮ ਨੂੰ ਹੁਣ ਘਰ ਨੂੰ ਜਾਣਾ, ਸਾਰੇ ਤੋਤੇ ਘਰ ਨੂੰ ਚੱਲੇ,
ਹੂੰ, ਤੇ ਉਹ ਤੇ ਘਰ ਨੂੰ ਚੱਲੇ ਜੀ ਚਿੜੀਆਂ।
ਤੋਤੇ ਘਰ ਨੂੰ ਚੱਲੇ, ਤੋਤੇ ਚਿੜੀਆਂ। ਜਾਨਵਰਾਂ ਨੂੰ ਵੀ ਪਤਾ ਵੀ ਮੁੜ ਕੇ ਆਪਣੇ ਆਲਣੇ ਚ ਆਉਣਾ ਹੀ ਆਉਣਾ।
ਹੂੰ,
ਚਲੋ ਆਪਾਂ ਕਣਕ ਪਾ ਲਈਏ, ਇਹਨਾਂ ਨੇ ਆਪਣੇ ਨਾਲ ਕੋਈ ਹੱਥ ਨਹੀਂ ਵਟਾਉਣਾ। ਤੇ ਮੇਰਾ ਤਾਂ ਢਿੱਡ ਜਿਹਾ ਦੁਖੀ ਜਾਂਦਾ, ਤੁਸੀਂ ਪਾਓ ਕਣਕ। ਐ ਚੱਕ ਲਓ, ਪਾ ਲਓ।
ਇੱਥੇ ਬਟਾਓ ਹੱਥ ਬਟਾਓ ਹੱਥ ਬਟਾਓ ਹੱਥ ਬਟਾਉਣੀ ਹੋਈ
ਸੱਚੇ ਹੀ ਪਤਾ ਨਹੀਂ ਮੇਰਾ ਹਲੇ ਕੰਮ ਵੀ ਰਹਿੰਦਾ, ਮੇਰੇ ਢਿੱਡ ਦੁਖਦਾ।
ਢਿੱਡ ਤਾਂ ਸਿਰ ਤਾਂ ਢਕਣਾ ਨੀ, ਪੈਰਾਂ 'ਚ ਜਰਾਬਾਂ ਨੀ।
ਮੈਂ ਪੈਰਾਂ 'ਚ ਜਰਾਬਾਂ ਅਪ੍ਰੈਲ ਆਜੂ ਜਦ ਖੋਲੂਆਂ ਦੇ ਲੋ ਪਾਈਆਂ ਹੋਈਆਂ।
ਗੋਲੀ ਬੱਤੀ ਲੈ ਲਾ,
ਵਿਸਾਖੀ ਦੇ ਨੇੜੇ ਤੇੜੇ ਜਾ ਕੇ ਮੇਰੇ ਪੈਰਾਂ 'ਚੋਂ ਜਰਾਬਾਂ ਖੁੱਲਣੀਆਂ ਨੇ।
ਗੋਲੀ ਲੈ ਲਾ ਭਾਈ।
ਗੋਲੀ ਲੈਣੀ ਪੈਣੀ, ਪਤਾ ਨਹੀਂ ਕਾਹਤੇ ਦੁਖਦਾ ਆ।
ਕੋਰਾ ਫੇਰ ਗਿਰਨ ਲੱਗ ਗਿਆ।
ਨਾ ਮਸ਼ੀਨ ਅੰਦਰ ਲਾਉਣੀ ਆ, ਹੋਰ ਇਹ ਚ ਚੂਹੀ ਵੜ ਜੂ। ਆਦੇ ਹੁਣ ਤਾਂ ਖੜਕਣ ਲੱਗ ਗਈ, ਪਹਿਲਾਂ ਨਹੀਂ ਸੀ ਖੜਕ। ਚਲੋ ਇਹਨਾਂ ਨੇ ਕਣਕ ਪਾ ਦੇਣੀ, ਮੈਂ ਤਾਂ ਚੱਲਾਂ ਅੰਦਰ ਦੇਖਾਂ ਮੇਰੇ ਇੱਥੇ।
ਇਹਨੂੰ ਸਾਲਣਾ ਹੀ ਲਾਉਣਾ ਤਾਂ
ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਸੀ ਵੀ ਇਹ ਛਾਣ ਕੇ ਨਹੀਂ ਪਾਈ ਹੋਈ ਆਪਣੀ, ਜਾਂ ਤਾਂ ਐ ਰੱਖਤੀ ਸੀਗੀ ਵੀ ਇਹ ਕਿਹੜਾ ਹੁਣੇ ਪਏ ਹੋਣੀ ਆ।
ਤੇ ਦੋ ਮਹੀਨੇ ਮਗਰੋਂ ਆਈ ਆ ਵਾਰੀ।
ਉਹੀ ਲਾ ਦੂ ਚੱਕੀ ਵਾਲਾ ਹੀ,
ਉਹ ਕਿਤੇ ਲਾ ਦੂ, ਉਹਦਾ ਪੈਸੇ ਲਊ।
ਪੈਸੇ ਤਾਂ ਲਊਗਾ ਹੀ ਫਿਰ, ਹੁਣ ਫ੍ਰੀ ਚ ਕਿਹੜਾ ਕੋਈ ਕੰਮ ਕਰਦਾ ਬਈ। ਮੈਂ ਲਾ ਦੂੰ ਕੱਲ ਨੂੰ, ਠੀਕ ਆ, ਮੈਂ ਹੀ ਲਾ ਦੂੰ, ਨਾਲੇ ਇਹਨੂੰ ਧੁੱਪ ਲੱਗੂ ਸਮਾਰ ਕੇ ਕੱਲ ਨੂੰ ਹੋਰ।
ਉਦੋਂ ਦਿਨ ਬੋਲੀ
ਉਹ ਨਾਲੇ ਦੂਆ ਥੈਲਾ ਬਾਹਰ, ਪਹਿਲਾਂ ਇਹ ਸੁਕਾਵਾਂਗੇ ਆਪਾਂ, ਫਿਰ ਹੋਰ ਕਣਕ ਧੋਵਾਂਗੇ।
ਫੇਰ ਉਹ ਬੋਲੀ ਜਿੱਤੀ ਆ ਔੜੇ ਆਪਾਂ ਨੂੰ ਜਿਹਨੂੰ ਪਾ ਬਾਹਰ ਕੱਢ ਲਈ।
ਹੋਰ ਧੁੱਪ ਤਾਂ ਹੁਣ ਕਿੰਨੇ ਦਿਨ ਹੋ ਗਏ ਪੈਂਦੀ ਨੂੰ, ਗੋਈ ਨਹੀਂ ਕਰਿਆ। ਨਿਆਣੇ ਨੇ ਖਿਲਾਰਤੀ ਤਾਂ ਖਿਲਾਰਤੀ ਕਾਟੋ ਨੇ ਕਣਕ। ਕਾਟੋ ਪਤਾ ਆਪਣੇ ਕੌਣ ਜੁਝਾਰ। ਚਲੋ ਹੀ ਚੱਲੀਏ,
ਲੋਕ ਕਰਨ ਲੱਗ ਜਾਣਗੇ ਲੱਗ ਦੀ ਕਾਟ ਉਹਦੇ।
ਤੁਸੀਂ ਨਾ ਕਿਹੋ ਵੀ ਉਹ ਮੇਰੀ ਕਾਟੋ ਆ, ਕਿਉਂਕਿ ਮਾਂ ਕਾਟੋ ਪਤਾ ਉਹ ਤਕਾਤੇ ਆ, ਉਹ ਕਣਕ ਖਿਲਾਰ ਦਿੰਦਾ ਆ ਤਾਂ ਕਾਟੋ ਆ। ਹੁਣ ਤੁਸੀਂ ਨਾ ਕਹਿਣ ਲੱਗ ਜਾਓ ਜੁਝਾਰ ਨੂੰ ਕਾਟੋ। ਇਹ ਨਹੀਂ ਚਾਹੀਦਾ ਮੈਨੂੰ ਸ਼ਾਲ, ਦੂਆ ਚਾਹੀਦਾ। ਦੇਖ ਲਓ, ਆਹ ਦੇਖ ਲਓ, ਮੈਂ ਜੁਝਾਰ ਤੋਂ ਸ਼ਾਲ ਮੰਗੇ, ਮੈਨੂੰ ਨਾ ਕੰਨਾਂ ਨੂੰ ਠੰਡ ਜਿਹੀ ਲੱਗਦੀ ਆ। ਤੇ ਟਾਈਮ ਆ ਜਿਹੜਾ ਸਵਾ ਪੰਜ ਦਾ ਹੋ ਗਿਆ, ਦਿਨ ਅੱਜ ਦੂਜਾ ਆ, ਅੱਜ ਮੰਡੇ ਦਾ ਦਿਨ ਆ। ਤੇ ਮੇਰੇ ਵੱਲੋਂ ਤੁਹਾਨੂੰ ਮੰਡੇ ਦੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਇੱਕ ਵਾਰੀ ਫਿਰ ਤੋਂ ਤੁਹਾਡਾ ਸਵਾਗਤ ਆ।
ਉਹ ਲੈ ਲਿਆ।
ਲੈ ਲੈ, ਮੇਰੇ ਕੰਨ ਠਰ ਗਏ ਹੁਣ ਦੋ ਦੋ। ਆਹ ਦੇਖ ਲਓ ਨਿਆਣਿਆਂ ਦੇ ਕੰਮ। ਹਾਏ ਠੰਡ ਲੱਗਦੀ ਆ, ਪਤਾ ਨਹੀਂ ਮੈਨੂੰ ਲੱਗਦੀ। ਮੈਂ ਮੈਂ ਤੁਹਾਨੂੰ ਕੱਲ ਦੱਸਿਆ ਸੀ ਨਾ, ਜਿਵੇਂ ਤੁਸੀਂ ਪਹਿਲਾਂ ਵੀਡੀਓ ਦੇ ਵਿੱਚ ਦੇਖ ਹੀ ਲਿਆ ਵੀ ਮੇਰਾ ਨਾ ਪੇਟ ਦਰਦ ਕਰ ਰਿਹਾ ਸੀ, ਤੇ ਉਹ ਪੇਟ ਦਰਦ ਨੇ ਮੈਨੂੰ ਰਾਤ ਦਾ ਪਰੇਸ਼ਾਨ ਕਰਕੇ ਰੱਖਿਆ ਹੋਇਆ ਬਹੁਤ ਜ਼ਿਆਦਾ। ਮਤਲਬ ਵੀ ਪਤਾ ਨਹੀਂ ਕੀ ਕਹਿ ਸਕਦੇ ਆ, ਜਾਂ ਤਾਂ ਠੰਡ ਲੱਗ ਗਈ ਹਨਾ, ਜਾਂ ਪਤਾ ਨਹੀਂ ਕੀ ਹੋ ਗਿਆ, ਦਰਦ ਹੋਈ ਜਾਂਦਾ ਹੋਈ ਜਾਂਦਾ। ਅੱਜ ਵੀ ਮੈਂ ਹੁਣ ਪੂਰਾ ਦਿਨ ਦੀ ਪਈ ਹੋ ਰਹੀ ਹਨਾ, ਗੋਲੀ ਖਾ ਕੇ ਆਪਦਾ ਦਵਾਈ ਲੈ ਕੇ ਮੈਂ ਪਈ ਰਹੀ। ਤੇ ਰੋਟੀ ਤਾਂ ਬਣਾ ਕੇ ਦਿੱਤੀ ਆ ਤਾਂ ਜਿਹਾ ਨੂੰ ਸਵੇਰੇ ਸਕੂਲ ਵੀ ਭੇਜਿਆ। ਉਹ ਦੇਖੋ ਹਲੇ ਹੁਣ ਇਹ ਪੜ੍ਹਦਾ ਸੀਗਾ ਤੇ ਟਿਫਨ ਪਿਆ ਇਹਦਾ ਚੱਕਣਾ। ਤੇ ਰੋਟੀ ਹੁਣ ਦੁਪਹਿਰੇ ਵੀ ਇਹਨਾਂ ਨੂੰ ਸਕੂਲੋਂ ਆਏ ਨੂੰ ਬਣਾ ਕੇ ਖਿਲਾਤੀ, ਤੇ ਹੁਣ ਵੀ ਉੱਠਣ ਨੂੰ ਜੀ ਜਿਹਾ ਨਹੀਂ ਕਰਦਾਗਾ। ਕੰਮ ਤਾਂ ਕਰਨਾ ਹੀ ਪੈਣਾ ਹਨਾ।
ਤੇ ਮੈਂ ਸੋਚਿਆ ਨਾਲੇ ਹੁਣ ਹੋਰ ਤਾਂ ਕੁਝ ਬਣਦਾ ਨਹੀਂ, ਟਾਈਮ ਜਿਹੜਾ ਬਹੁਤ ਹੋ ਗਿਆ, ਥੋੜੀ ਜਿਹੀ ਮੂੰਗੀ ਮਸਰੀ ਦਾਲ ਬਣਾ ਦਿੰਨੀ ਆ।
ਮੋਟਾ ਦੀ ਦਾ
ਮੋਠਾਂ ਦੀ ਪੁੱਤ, ਹੁਣ ਮੋਠਾਂ ਦੀ ਦਾਲ ਹੁਣ ਤੋਂ ਕਿੱਥੇ ਬਣੀ। ਤੇ ਮੈਂ ਫੋਨ ਚਾਰਜ ਲਾਇਆ ਹੋਇਆ, ਮੇਰੇ ਫੋਨ ਦੀ ਬੈਟਰੀ ਘੱਟ, ਠੰਡ ਲੱਗੀ ਜਾਂਦੀ ਆ ਮੈਨੂੰ, ਠੰਡ ਲੱਗੀ ਜਾਂਦੀ ਆ।
ਮੁੱਕ ਗਈ।
ਦਵਾਈ ਤਾਂ ਮੈਂ ਲੈ ਲਈ ਤੇ ਫੇਰ ਵੀ ਪਤਾ ਨਹੀਂ ਕਾਹਤੇ ਆਏ ਹੋਇਆ ਪਿਆ। ਮੈਂ ਸੋਚਿਆ ਵੀ ਨਾ ਤੁਹਾਡੇ ਨਾਲ ਤੁਹਾਨੂੰ ਦੱਸਦਾ ਆਪਦੀ ਖਬਰਸਾਰ, ਤੇ ਨਾਲੇ ਉੱਠ ਕੇ ਥੋੜਾ ਜਿਹਾ ਹੈ
ਮੈਂ ਪੈਨ ਕਿੱਥੇ ਕੋਈ ਜਾਂਦੇ ਨੇ, ਮੈਂ ਪੈਨ ਕਿੱਥੇ ਕੋਈ ਜਾਂਦੇ।
ਪੈਨ ਜਾਂ ਬਿਸਤਰਿਆਂ 'ਚ ਬੈਠ ਕੇ ਪੜ੍ਹਦੇ ਹੁੰਦੇ, ਫਿਰ ਖੋਈ ਜਾਂਦੇ ਹੁੰਦੇ ਆ। ਐਂ ਬੈਠਦੀ ਆ ਤੇ ਨਾਲੇ ਤਾਂ ਕੰਮ ਕਰਦੀ ਆ ਹੁਣ ਥੋੜਾ ਜਿਹਾ। ਹਾਏ ਹਾਏ, ਫੋਨ ਵੀ ਨਹੀਂ ਫੜਿਆ ਜਾਂਦਾ ਕਿਸੇ ਲੋਟ। ਨਾਲੇ ਥੋੜੀ ਜਿਹੀ ਦਾਲ ਦੂਲ ਬਣਾਉਣੀ ਆ, ਨਾਲੇ ਥੋੜਾ ਜਿਹਾ ਮਨ ਆਪਦਾ ਹੋਰ ਹੋ ਜਾਂਦਾ ਹਨਾ ਉੱਠ ਕੇ। ਪਤਾ ਨਹੀਂ ਕੀ ਹੋ ਗਿਆ, ਪਤਾ ਨਹੀਂ ਠੰਡ ਲੱਗ ਗਈ, ਪਤਾ ਨਹੀਂ ਕੀ ਹੋ ਗਿਆ। ਐਂ ਜੀ ਕਰਦਾ ਬਸ ਪਈ ਰਹਾਂ ਪਈ ਰਹਾਂ। ਠੰਡੇ ਲੱਗੀ ਹੋਈ ਆ ਮੈਨੂੰ ਲੱਗਦਾ। ਕੀ ਬੰਦਾ ਦਵਾਈਆਂ ਖਾ ਖਾ ਕੇ ਅੱਕਿਆ ਪਿਆ ਮਨ ਮੇਰਾ। ਹੁਣ ਤਾਂ ਮੇਰਾ ਦਵਾਈ ਲੈ ਕੇ ਆਉਣ ਨੂੰ ਵੀ ਜੀ ਨਹੀਂ ਕਰਦਾ ਗਾ, ਠੰਡ ਲੱਗਦੀ ਹੈ ਮੈਨੂੰ। ਮੈਂ ਆਉਣੀ ਆ, ਚਲੋ।
ਇੱਥੇ ਟੋਪੀ ਰੱਖੀ ਸੀ ਮੈਂ।
ਟੋਪੀ ਤੁਹਾਡੀ ਪਤਾ ਨਹੀਂ।
ਹਾਂ, ਬੜਾ ਜਿਹਾ ਤੇ ਮੈਂ ਭੱਜ ਕੇ ਫਿਰ ਝਾੜ ਚੁੱਕੀ।
ਅੱਛਾ, ਆਟਾ ਚੱਕ ਲਿਆਓ, ਆਟਾ ਧਰਿਆ ਹੋਇਆ ਚੱਕੀ ਤੇ, ਇਹੀ ਕਣਕ ਪਾ ਕੇ ਰੱਖਿਆ ਏ। ਆ ਟਿਫਨ ਰੱਖਿਆ। ਇਹ ਜਾਂਦੇ ਆ ਹੁਣ ਚੱਕੀ ਤੋਂ ਉਹ ਕਰਨ, ਆਟਾ ਚੱਕਣ, ਤੇ ਨਾਲੇ ਪਤਾ ਨਹੀਂ ਆ ਕੀ ਲਈ ਜਾਂਦੇ ਥੈਲੇ 'ਚ ਕੁਛ ਹੋਰ ਹੈ। ਮੈਨੂੰ ਕਹਿੰਦੇ ਹੋ ਕੁਛ? ਮੈਂ ਤੁਹਾਨੂੰ ਕੁਛ ਨਹੀਂ ਕਿਹਾ।
ਇਹਨੂੰ ਕਹਿਣਾ ਕਰੀ
ਪਰ ਇਹਨੇ ਕੀ ਕਰਤਾ?
ਪਤਾ ਨਹੀਂ ਥੱਲੇ ਉਹ।
ਉਹ ਉੱਥੇ ਗੋਹਾ ਕਰਤਾ। ਭਾਈ ਇਹਨਾਂ ਦੀਆਂ ਆਦਤਾਂ ਭੈੜੀਆਂ ਨੇ। ਪਰੀ ਦੇਖੀ, ਇੱਕ ਦਿਨ ਮੈਂ ਸ਼ਾਰਟ ਵੀਡੀਓ ਪਾਈ ਸੀ, ਪਰੀ ਦੁੱਧ ਚੁੰਗੀ ਜਾਂਦੀ ਆ ਆਪਦੀ ਮਾਂ ਦਾ, ਐਡੀ ਵੱਡੀ ਹੋ ਕੇ। ਹੁਣ ਵੀ ਲੱਗੀ ਹੋਈ ਹੈ, ਦੇਖ ਲਓ। ਲੈ ਇਹਨੇ ਇੱਕਣੇ ਕਰਦੀ ਕਰਦੀ ਨੇ, ਇਹਨੇ ਇੱਕਣੇ ਲੱਤ ਚੱਟਦੀ ਆ, ਲੱਤ ਚੱਟਦੀ ਚੱਟਦੀ ਉਹ ਦੁੱਧ ਚੁੰਘਣ ਲੱਗ ਜਾਂਦੀ ਆ। ਬਾਹਲੀ ਖਰਾਬ ਆ। ਐ ਪਰੇ ਹੋ ਜਾ ਅਨਮੋਲ, ਉੱਧਰ ਹੋ ਜਾ, ਮੇਰੇ ਬੂਟ ਨਹੀਂ ਪਾਏ ਹੋਏ। ਹਾਏ ਹਾਏ, ਅੱਜ ਤਾਂ ਕੋਈ ਕੰਮ ਨਹੀਂ ਹੋਇਆ ਕੋਈ ਵੀ, ਨਾ ਕੋਈ ਝਾੜੂ ਨਾ ਕੋਈ ਪੋਚਾ। ਜਾਂ ਬੰਦੇ ਦੀ ਸਿਹਤ ਸਾਥ ਨਾ ਦਵੇ, ਤਬੀਅਤ ਖਰਾਬ ਹੋਵੇ, ਫਿਰ ਕੋਈ ਕੰਮ ਕਰਨ ਨੂੰ ਜੀ ਨਹੀਂ ਕਰਦਾ ਗਾ। ਜਿਹੜਾ ਹੁਣ ਥੋੜੇ ਕੁ ਦਿਨ ਪਹਿਲਾਂ ਰਿਓ ਪਾਇਆ, ਉਹਦੇ ਨਾਲ ਕਣਕ ਬਹੁਤ ਸੋਹਣੀ ਹੋ ਗਈ, ਸੋਹਣੀ ਹੋ ਗਈ।
ਮੈਂ ਧਰਦੀ ਆ ਮੂੰਗੀ ਮਸਰੀ ਦੀ ਦਾਲ ਥੋੜੀ ਜਿਹੀ, ਨਾਲੇ ਜਿਹੜੇ ਹੁਣ ਰੋਟੀ ਖਾਧੀ ਆ ਉਹ ਭਾਂਡੇ ਭੁੰਡੇ ਮਾਂਜ ਲਈ। ਇੱਕ ਤਾਂ ਜੋ ਸਕੂਲੋਂ ਆ ਕੇ ਹੁਣ ਸ਼ਾਮ ਨੂੰ ਲੇਟ ਰੋਟੀ ਪਾਣੀ ਖਾਂਦੇ ਨੇ, ਫਿਰ ਰਾਤ ਨੂੰ ਬਸ ਨਾ ਤਾਂ ਕੁਝ ਖਾਂਦੇ ਨੇ ਚੱਜ ਨਾਲ, ਨਾ ਵਾਸਤਾ ਬਣਾਉਣੀ ਪੈਂਦੀ ਆ। ਜੇ ਨਾ ਬਣਾ ਫਿਰ ਰਾਤ ਨੂੰ ਉਹੀ ਸੌਣਾ ਕਿਹੜਾ ਇਹਨਾਂ ਨੇ ਸਾਜਰੇ ਆ, ਫਿਰ ਦਸ ਕੁ ਵਜੇ ਇਹਨਾਂ ਨੂੰ ਭੁੱਖ ਲੱਗ ਜਾਂਦੀ ਆ। ਇਹਨਾਂ ਤਾਂ ਇਹਨਾਂ ਨੂੰ ਮੈਨੂੰ ਵੀ ਲੱਗ ਜਾਂਦੀ ਆ। ਜਿੱਦਾਂ ਰਾਤ ਮੇਰਾ ਹੁਣ ਮੈਂ ਤੁਹਾਨੂੰ ਦੱਸ ਵੀ ਮੇਰਾ ਨਾ ਪੇਟ 'ਚ ਦਰਦ ਹੁੰਦਾ ਸੀ, ਮੈਂ ਇਹਨਾਂ ਵਾਸਤੇ ਚੌਲ ਬਣਾਏ ਸੀਗੇ, ਮੈਂ ਇਹਨਾਂ ਨੂੰ ਕਿਹਾ ਵੀ ਮੈਂ ਕੁਛ ਨਹੀਂ ਖਾਣਾ ਗਾ। ਉਹੀ ਗੱਲ ਹੋਈ ਬਸ ਜਾਨੂੰ ਬਿਸਤਰੇ ਦੇ ਵਿੱਚ ਬੈਠੀ ਆ ਕੇ ਤੇ ਬੈਠ ਕੇ ਆਪਦਾ ਵੀਡੀਓ ਐਡੀਟਿੰਗ ਕਰੀ, ਫਿਰ ਮੈਨੂੰ ਭੁੱਖ ਲੱਗੀ ਆਈ। ਯਾਰ ਤਾਂ ਅੱਜ ਬਿਸਤਰੇ ਪੱਟ ਪੱਟ ਸਿੱਟ ਦੂ, ਇਹਦਾ ਪੈਨ ਖੋ ਗਿਆ। ਹਾਏ ਹਾਏ, ਬੰਦਾ ਕੰਮ ਕਰਦਾ ਹੀ ਵਧੀਆ ਲੱਗਦਾ, ਆਪ ਨੂੰ ਵੀ ਵਧੀਆ ਲੱਗਦਾ ਨਾਲੇ ਦੂਜੇ ਨੂੰ ਵਧੀਆ ਲੱਗਦਾ। ਜਦੋਂ ਕੁਝ ਦੁੱਖਦਾ ਹੁੰਦਾ ਫਿਰ ਤਾਂ ਬਸ ਇਹ ਵੀ ਐਂ ਹੋ ਜਾਂਦੇ ਨੇ। ਜੇ ਮੈਂ ਬਿਮਾਰ ਆ, ਸੱਚੀ ਗੱਲ ਆ ਵੀ ਔਰਤ ਨਾਲੇ ਘਰ ਆ, ਜੇ ਔਰਤ ਨਾ ਹੋਵੇ ਤਾਂ ਘਰ ਵੀ ਜਿਵੇਂ ਕਹਿੰਦੇ ਭੂਤ ਬਾੜਾ ਹੀ ਬਣ ਜਾਂਦਾ ਹਨਾ।
ਉਹ ਕੋਈ ਪੈਨ ਦੇ ਦੇ।
ਪੈਨ ਇੱਥੋਂ ਅੱਜ ਮੇਰੇ ਵਾਲਾ ਪੈਨ ਲੈ ਲੈ, ਮੇਰਾ ਪੈਨ ਵੀ ਤੇਰੇ ਡੈਡੀ ਨੇ ਰੱਖਿਆ ਹੋਣਾ ਕਿਤੇ।
ਤੇ
ਹਾਏ ਹਾਏ, ਮੈਂ ਉਹਨਾਂ ਤੋਂ ਮੰਗਿਆ ਸੀ, ਮੈਂ ਉਹਨਾਂ ਨੂੰ ਕਿਹਾ ਤਾਂ ਸੀਗਾ ਵੀ ਜਿੱਥੋਂ ਚੱਕਿਆ ਭਾਈ ਉੱਥੇ ਹੀ ਰੱਖ ਦਿਓ ਮੇਰਾ ਪੈਨ। ਆਹ ਲੈ ਲਾ,
ਇਹ ਯਾਰ ਨਹੀਂ ਯਾਰ,
ਲਿਖਣਾ ਹੀ ਆ, ਆ ਦੇਖ ਲਓ ਲਾ, ਇਹ ਚ ਨਹੀਂ ਹੋਣਾ। ਮੈਂ ਨਹੀਂ ਦਿੰਦੀ ਭਾਈ ਆਪਦਾ ਪੈਨ ਕਿਸੇ ਨੂੰ। ਜਦੋਂ ਆਪ ਕੋਈ ਮਾੜਾ ਜਿਹਾ ਵੀ ਅੱਖਰ ਲਿਖਣਾ ਹੋਵੇ ਫਿਰ ਝਾਕਣਾ ਪੈਂਦਾ ਆਲਾ ਦੁਆਲਾ। ਮੈਂ ਤਾਂ ਲੁਕੋ ਕੇ ਰੱਖਦੀ।
ਮੈਨੂੰ ਆਪਣਾ ਪੈਨ ਦੇ ਦੇ ਲੋ।
ਕਿਹੜਾ? ਆ ਲੈ ਲਾ, ਆ ਲੈ ਲਾ।
ਇਹ ਕਰਿਓ ਦੇ
ਫੇਰ ਮੇਰਾ ਪੈਨ ਉਹੀ ਆ,
ਔਰ ਕੋਈ ਪੈਨ ਨਹੀਂ ਦੇ ਕੋ।
ਹੋਰ ਨਹੀਂ ਹੈਗਾ ਮੇਰੇ ਕੋਲੇ ਕੋਈ ਹੋਰ। ਤੂੰ ਛੱਡਦਾ ਕਿੱਥੇ ਆ ਪੈਨ? ਆ ਇੱਥੋਂ ਚੱਕ ਲਾ ਦੇ ਆ ਕਾਪੀ ਕੋਲ। ਇੱਥੇ ਤਾਂ ਗਾਣੇ ਚੱਲਦੇ ਆ, ਦਰਵਾਜ਼ਾ ਭੇੜ ਦਈਏ, ਕਾਪੀਰਾਈਟ ਆ ਜੂ। ਹਾਏ ਹਾਏ, ਚਲੋ ਜੀ, ਮੈਂ ਤਾਂ ਫੋਨ ਵੀ ਨਹੀਂ ਚੱਕਿਆ ਜਾਂਦਾ ਨਾ ਮੇਰੇ ਤੇ ਬਾਹਲਾ ਤੁਰਿਆ ਜਾਂਦਾ। ਤੇ ਆਪਾਂ ਅੱਜ ਦੀ ਵੀਡੀਓ ਤਾਂ ਮੈਂ ਕਿਹਾ ਵੀ ਚਲੋ ਹਨਾ ਨਾਲੇ ਤੁਹਾਡੇ ਨਾਲ ਗੱਲਬਾਤ ਕਰ ਲੈਂਦੀ ਹਾਂ, ਨਾਲੇ ਬਿਸਤਰੇ 'ਚ ਝੁੱਟ ਖੜਦੀ ਆ ਤੇ ਨਾਲੇ ਆਪਦਾ ਮਨ ਹੋਰ ਹੋ ਜਾਂਦਾ ਹਨਾ। ਕੀ
ਉੱਠੀਆਂ ਹੋਈਆਂ ਮੰਮੀ ਪਿੱਛੇ ਤੇ ਪਿੱਛੇ ਚ ਉੱਠੀਆਂ ਹੋਈਆਂ।
ਕੀ ਦੇ ਦਾ ਮੈਂ ਤੇ ਤੇਰੇ ਆਉਣ ਤੋਂ ਪੰਜ ਦਸ ਕੁ ਮਿੰਟ ਪਹਿਲਾਂ ਹੀ ਉੱਠੀ ਸੀਗੀ ਰੋਟੀ ਬਣਾਉਣ ਵਾਸਤੇ। ਇਹਨੇ ਪਈ ਨੂੰ ਨਹੀਂ ਦੇਖਿਆ ਮੈਨੂੰ। ਹਾਏ ਹਾਏ, ਹੁਣ ਲੱਗਿਆ ਉੱਠੀ ਹੋਈ ਆ ਮੰਮੀ। ਮੰਮੀ ਤਾਂ ਸਵੇਰ ਦੀ ਪਈ ਆ। ਉਹੀ ਗੱਲ ਕਰਦੀ ਸੀਗੀ ਵੀ ਔਰਤ ਬਿਨਾਂ ਘਰ ਭੂਤਵਾੜਾ ਬਣ ਜਾਂਦਾ ਹੈ, ਵੀ ਨਾ ਨਿਆਣਿਆਂ ਨੂੰ ਕੁਝ ਪਤਾ ਲੱਗਦਾ ਹਨਾ ਵੀ ਅਸੀਂ ਕੀ ਖਾਈਏ, ਨਾ ਮਤਲਬ ਹਨਾ ਹਸਬੈਂਡ ਝਾਕਦੇ ਆਲਾ ਦੁਆਲਾ ਵੀ ਹੁਣ ਮੈਂ ਕੀ ਕਰਾਂ ਹਨਾ। ਵੀ ਇੱਕ ਔਰਤ ਨਾਲ ਹੀ ਘਰ ਆ, ਔਰਤ ਤੋਂ ਬਿਨਾਂ ਘਰ ਘਰ ਨਹੀਂ ਹੁੰਦਾ ਗਾ, ਤਾਂ ਹੀ ਕਹਿੰਦੇ ਆ।
ਵੀ ਭਾਈ ਹਰੇਕ ਨੂੰ ਤੰਦਰੁਸਤੀ ਓ ਚਾਹੀਦੀ ਆ। ਇੱਕ ਜਿਹੜਾ ਫਾਲਤੂ ਦਾ ਕਲੇਸ਼ ਜਿਹਾ ਹੁੰਦਾ ਨਾ, ਉਹ ਬੰਦੇ ਨੂੰ ਲੈ ਲੈਂਦਾ। ਐਵੇਂ ਵੀ ਨਹੀਂ ਕਿਸੇ ਤੇ ਚਰਚਾ ਜੀ ਕਰਨੀ ਚਾਹੀਦੀ ਹਨਾ, ਵਧੀਆ ਨਹੀਂ ਲੱਗਦਾ ਹੈਗਾ ਮੈਨੂੰ, ਜਮਾਂ ਨਹੀਂ ਵਧੀਆ ਲੱਗਦਾ ਜਦ ਮੈਂ ਨਹੀਂ ਕਿਸੇ ਤੇ ਕਰਦੀ ਹੈਗੀ, ਕਿਸੇ ਨੂੰ ਵੀ ਨਹੀਂ ਚਾਹੀਦਾ। ਊਈਓ ਹੀ ਮੇਰੇ ਤੇ ਤਾਂ ਚੌਵੀ ਘੰਟੇ ਬਸ, ਜਿੰਨਾ ਮੇਰਾ ਲੈਣ ਨਹੀਂ ਦੇਣੀ ਉਹ ਵੀ ਮੇਰੇ ਤੇ ਕਲੇਸ਼ ਕਰੀ ਜਾਂਦਾ ਬਸ, ਸਮਝ ਨਹੀਂ ਲੱਗਦੀ ਮੈਨੂੰ ਤਾਂ। ਕਈ ਵਾਰੀ ਆਪਦੇ ਆਪ ਤੇ ਸੋਚ ਕੇ ਆਉਂਦਾ ਵੀ ਰੱਬ ਨੇ ਫਿਰ ਮੈਨੂੰ ਧਰਤੀ ਤੇ ਭੇਜਿਆ ਹੀ ਕੀ ਕਰਨ ਨੂੰ ਆ, ਜੇ ਮੇਰੇ ਤੇ ਚੌਵੀ ਘੰਟੇ ਕਲੇਸ਼ ਹੀ ਰਹਿਣ। ਪਤਾ ਨਹੀਂ ਕੀ ਆ ਮੈਂ। ਚਲੋ ਵਾਹਿਗੁਰੂ ਦੇ ਘਰੋਂ ਜੋ ਵੀ ਹੈਗੇ ਆ, ਇਨਸਾਨ ਆ। ਚਲੋ ਜੀ ਫਿਰ ਕੱਲ੍ਹ ਨੂੰ ਮਿਲਦੇ ਆ ਵਧੀਆ ਜਿਹੇ ਬਲੌਗ ਦੇ ਨਾਲ, ਤੇ ਵਾਹਿਗੁਰੂ ਅੱਗੇ ਅਰਦਾਸ ਕਰਿਓ ਮੈਂ ਜਲਦੀ ਜਲਦੀ ਠੀਕ ਹੋਵਾਂ, ਪਹਿਲਾਂ ਵਾਂਗੂ ਹੱਸ ਖੇਡ ਕੇ ਬਲੌਗ ਬਣਾਈਏ ਹਨਾ। ਤੇ ਕੱਲ੍ਹ ਵੀ ਜਦੋਂ ਆਪਾਂ ਨੇ ਜਦੋਂ ਗਜਰੇਲਾ ਬਣਾਉਂਦੇ ਸੀਗੇ ਉਦੋਂ ਵੀ ਮੇਰੀ ਤਬੀਅਤ ਠੀਕ ਨਹੀਂ ਸੀਗੀ।
ਤੈਨੂੰ ਐਡਾ ਹੋ ਕੀ ਗਿਆ?
ਮੈਂ ਕਈ ਵਾਰੀ ਐਂ ਹੁੰਦਾ ਵੀ ਆਪਦੇ ਆਪ ਨੂੰ ਹਨਾ ਐਂ ਰੱਖ ਲਈਦਾ ਹੁੰਦਾ ਵੀ ਹਾਂ ਭਾਈ ਕੋਈ ਗੱਲ ਨਹੀਂ ਮੈਂ ਠੀਕ ਆ, ਵੀ ਹੁੰਦਾ ਨਹੀਂ ਬੱਚਿਆਂ ਲਈ ਜਾਂ ਆਪਾਂ ਆਪਣੇ ਘਰ ਲਈ ਬਸ ਫਿਰੀ ਜਾਵਾਂ ਫਿਰੀ ਜਾਵਾਂ ਹਨਾ।
ਮੰਮੀ, ਪਹਿਲਾਂ ਤਿੰਨ ਦਿਨ ਹੀ ਦੱਸਿਆ ਸੀ, ਪਤਾ ਹੀ ਆ ਫਿਰ।
ਹਾਂਜੀ, ਤਿੰਨ ਤਿੰਨ ਦਿਨ ਨਹੀਂ ਸੀ ਦੱਸਿਆ। ਨਹੀਂ ਹੁਣ ਇੰਨਾ ਤਾਂ ਨਹੀਂ, ਉਹਦੇ ਢਿੱਡ ਦੁਖਦਾ ਸੀਗਾ ਉਹਦੇ ਕਰਕੇ ਅੱਜ ਵੀ ਹੋ ਗਿਆ। ਇੰਨਾ ਤਾਂ ਕੁਛ ਚੰਗੀ ਤਰ੍ਹਾਂ ਖਾ ਹੁੰਦਾ, ਜਦੋਂ ਬੰਦਾ ਖਾਂਦਾ ਨਹੀਂ ਹੈਗਾ ਫਿਰ ਤੁਰਿਆ ਫਿਰਿਆ ਵੀ ਨਹੀਂ ਜਾਂਦਾ। ਚਲੋ ਠੀਕ ਆ ਜੀ, ਕੱਲ੍ਹ ਨੂੰ ਮਿਲਦੇ ਆ ਫਿਰ, ਠੀਕ ਆ ਜੀ, ਓਕੇ ਬਾਏ, thank you.